ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਅੱਜ ਦੇ ਟਾਈਮ ਵਿੱਚ ਨਾ ਲੋਕਾਂ ਕੋਲ ਸਬਰ ਸੱਚੀ ਬਿਲਕੁਲ ਵੀ ਨਹੀਂ ਰਹਿ ਗਿਆ ਵਾ। ਲੋਕ ਇੱਕ ਦੂਜੇ ਦੀ ਗੱਲ ਸੁਣਨ ਨੂੰ ਵੀ ਨਹੀਂ ਤਿਆਰ ਰਹਿੰਦੇ ਕਿ ਸਾਹਮਣੇ ਵਾਲਾ ਕੀ ਕਹਿ ਰਿਹਾ, ਪਹਿਲਾਂ ਉਹਨੂੰ ਸੁਣ ਲਓ ਉਹਨੂੰ। ਇਹ ਲੋਕਾਂ ਨੂੰ ਹੁੰਦਾ ਨਹੀਂ, ਬਸ ਹਰ ਵੇਲੇ ਲੜਨ ਨੂੰ ਤਿਆਰ ਰਹਿੰਦੇ ਨੇ। ਲੋਕਾਂ ਦੇ ਸੁਭਾਅ ਵਿੱਚ ਇੰਨੀ ਜ਼ਿਆਦਾ ਗਰਮੀ ਆ ਗਈ ਹੈ, ਇੰਨਾ ਜ਼ਿਆਦਾ ਲੋਕ ਬੇਸਬਰੇ ਹੋ ਗਏ ਨੇ, ਸਬਰ ਨਾਂ ਦੀ ਚੀਜ਼ ਹੀ ਨਹੀਂ। ਪਰਸੋਂ ਬੁੱਧਵਾਰ ਨੂੰ ਮੈਂ ਇੱਥੇ ਸਿਵਲ ਹਸਪੀਟਲ ਵਿੱਚ ਗਈ ਸੀਗੀ ਆਪਣੇ ਕਿਸੇ ਨਾਲ ਛੋਟੇ ਬੱਚੇ ਨੂੰ ਲੈ ਕੇ, ਕਿਉਂਕਿ ਟੀਕਾ ਲੱਗਣਾ ਸੀਗਾ ਬੱਚੇ ਦੇ, ਬੁੱਧਵਾਰ ਸੀਗਾ, ਇਸ ਕਰਕੇ ਸਰਕਾਰੀ ਹਸਪੀਟਲ ਵਿੱਚ ਗਈ ਸੀਗੀ ਤੇ ਉੱਥੇ ਜ਼ਿਆਦਾ ਰਸ਼ ਸੀਗਾ ਤੇ ਲੇਡੀਜ਼ ਦੀ ਲਾਈਨ ਇੱਕ ਸਾਈਡ ਸੀਗੀ ਤੇ ਜੈਂਟਸ ਜਿਨ੍ਹਾਂ ਨੇ ਬੱਚੇ ਛੋਟੇ ਚੱਕੇ ਵੇ ਸੀਗੇ ਉਹਨਾਂ ਦੀ ਲਾਈਨ ਇੱਕ ਸਾਈਡ ਸੀਗੀ। ਤੇ ਜੈਂਟਸ ਦੀ ਲਾਈਨ ਥੋੜ੍ਹੀ, ਮਤਲਬ ਉਹਨਾਂ ਨੇ ਲਾਈਨ ਨਹੀਂ ਬਣਾਈ ਸੀਗੀ ਤੇ ਉਹ ਥੋੜ੍ਹਾ ਲਾਈਨ ਤੋਂ ਬਾਹਰ ਹੀ ਖੜ੍ਹੇ ਹੋਏ ਸੀਗੇ। ਤਾਂ ਉੱਥੇ ਜਿਹੜੇ ਹਸਪੀਟਲ ਵਾਲੇ ਸੀ ਨਾ ਅਧਿਕਾਰੀ, ਉਹ ਰਾਊਂਡ ਅਪ ਤੇ ਆਏ ਸੀਗੇ ਤੇ ਉਹਨਾਂ ਨੇ ਦੇਖਣਾ ਹੁੰਦਾ ਸਾਰਾ। ਚਲੋ ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਆਪਣੇ ਫਰਜ਼ ਨਿਭਾਉਣੇ ਆ ਉੱਥੇ ਤੇ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਸਾਰੀ ਲਾਈਨਸ ਵਗੈਰਾ ਸਾਰਾ ਉੱਥੋਂ ਦਾ ਸਿਸਟਮ ਦੇਖੇ ਕਿ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ। ਤੇ ਜਦੋਂ ਅਧਿਕਾਰੀ ਅੰਦਰ ਆਇਆ ਤਾਂ ਫਿਰ ਅਸੀਂ ਤਾਂ ਆਪਣੀ ਲਾਈਨ ਵਿੱਚ ਲੱਗੇ ਸੀਗੇ, ਤੇ ਜਦੋਂ ਅਧਿਕਾਰੀ ਅੰਦਰ ਆਇਆ ਤਾਂ ਉਹਨੇ ਇੱਕ ਬੰਦੇ ਨੂੰ ਮਤਲਬ ਐਦਾਂ ਹੀ ਖੜ੍ਹਾ ਦੇਖਿਆ, ਮਤਲਬ ਲਾਈਨ ਵਿੱਚ ਨਹੀਂ ਸੀਗਾ, ਬੱਚਾ ਚੱਕ ਕੇ ਸਾਈਡ ਤੇ ਖੜ੍ਹਾ ਹੋਇਆ ਵਾ। ਤਾਂ ਅਧਿਕਾਰੀ ਨੇ ਉਹਨੂੰ ਕਿਹਾ ਕਿ ਤੂੰ ਲਾਈਨ ਬਣਾ ਆਪਣੀ, ਤੇਰੀ ਲਾਈਨ ਕਿੱਥੇ ਹੈ, ਤੂੰ ਆਪਣੀ ਲਾਈਨ ਵਿੱਚ ਲੱਗ। ਤਾਂ ਉਸ ਬੰਦੇ ਨੇ ਉਸ ਅਧਿਕਾਰੀ ਨੂੰ ਇਹੋ ਜਿਹਾ ਜਵਾਬ ਦਿੱਤਾ, ਉਹ ਕਹਿੰਦਾ ਕਿ ਮੈਂ ਲਾਈਨ ਵਿੱਚ ਹੀ ਲੱਗਾ ਹੋਇਆ, ਕਹਿੰਦਾ ਲਾਈਨ ਇੱਥੋਂ ਹੀ ਸ਼ੁਰੂ ਹੁੰਦੀ ਹੈ। ਮਤਲਬ ਕਹਿਣ ਤੋਂ ਭਾਵ ਕਿ ਉਹ ਬੰਦਾ ਇੰਨੀ ਜ਼ਿਆਦਾ ਰੂਡ ਬੋਲਿਆ ਨਾ ਉਸ ਅਧਿਕਾਰੀ ਨੂੰ, ਜਦਕਿ ਅਧਿਕਾਰੀ ਨੇ ਜਸਟ ਉਹਨੂੰ ਨਾਰਮਲੀ ਕਿਹਾ, ਕਿਉਂਕਿ ਸਾਰੇ ਅਧਿਕਾਰੀ ਇੱਦਾਂ ਕਰਦੇ ਨੇ, ਉਹਨਾਂ ਦੀ ਡਿਊਟੀ ਹੁੰਦੀ ਹੈ। ਤੇ ਉਸ ਬੰਦੇ ਨੇ ਦੇਖ ਲਓ ਇੰਨਾ ਜ਼ਿਆਦਾ ਉਹਦੇ ਕੋਲ ਸਬਰ ਨਹੀਂ ਸੀਗਾ ਕਿ ਉਹ ਥੋੜ੍ਹਾ ਚੱਜ ਨਾਲ ਬੋਲੇ ਕਿ ਚਲੋ ਹਾਂ ਵੀਰ ਜੀ, ਚਲੋ ਮੈਂ ਲਾਈਨ ਤੇ ਲੱਗ ਜਾਂਦਾ। ਕਿਆ ਹੋ ਜਾਣਾ ਸੀਗਾ ਅਗਰ ਉਹ ਇੱਦਾਂ ਕਹਿ ਦਿੰਦਾ ਕਿ ਚਲੋ ਮੈਂ ਲਾਈਨ ਵਿੱਚ ਲੱਗ ਜਾਂਦਾ ਏ, ਹੈ ਨਾ? ਤੇ ਮਤਲਬ ਇੰਨਾ ਜ਼ਿਆਦਾ ਇੱਕਦਮ ਗਰਮ ਸੁਭਾਅ ਹੋ ਗਿਆ ਇਹਦਾ। ਤਾਂ ਅਧਿਕਾਰੀ ਉਹ ਵੀ ਆਪਣੇ ਅਹੁਦੇ ਦਾ ਫਿਰ ਬੜਾ ਸੀਗਾ, ਅਗਲੇ ਨੂੰ ਆਪਣਾ ਅਹੁਦਾ, ਚਲੋ ਜਿੱਦਾਂ ਮਰਜ਼ੀ ਹੈ, ਉਹਦੀ ਡਿਊਟੀ ਹੈ। ਤਾਂ ਉਹ ਫਿਰ ਉਹਨੇ ਸੁਣ ਲਿਆ ਉਹਨੂੰ ਕਿ ਤੂੰ ਮੈਨੂੰ ਬੋਲਿਆ ਕਿੱਦਾਂ ਹੈ ਇੱਦਾਂ। ਤੇ ਇੱਦਾਂ ਮਤਲਬ ਉੱਥੇ ਗੱਲ ਨਾ ਹੱਥੋਂ ਪਾਈ ਤੇ ਆ ਗਈ ਸੀਗੀ। ਤੇ ਉੱਥੇ ਨਾਲ ਦੇ ਫਿਰ ਕੁਝ ਹੋਰ ਬੰਦਿਆਂ ਨੇ ਉਹਨਾਂ ਨੇ ਮਸਲਾ ਹੱਲ ਕੀਤਾ ਕਿ ਚਲੋ ਲਾਈਨ ਤੇ ਲੱਗ ਜਾਓ। ਡਾਕਟਰ ਨੇ ਫਿਰ ਕਿਹਾ, ਲੇਡੀ ਡਾਕਟਰ ਨੇ, ਕਿ ਤੁਸੀਂ ਲਾਈਨ ਤੇ ਲੱਗੋ, ਜਿਹੜਾ ਜਿਹੜਾ ਬੰਦਾ ਲਾਈਨ ਵਿੱਚ ਨਹੀਂ ਸੀਗਾ। ਤਾਂ ਇੱਦਾਂ ਕਰਦੇ ਕਰਦੇ, ਕਹਿਣ ਤੋਂ ਭਾਵ ਕਿ ਇੱਦਾਂ ਵੱਧਦੇ ਵੱਧਦੇ ਗੱਲ ਕਿੰਨੀ ਜ਼ਿਆਦਾ ਵੱਧ ਜਾਣੀ ਸੀਗੀ। ਲੋਕਾਂ ਕੋਲ ਇੰਨਾ ਕੁ ਜ਼ਿਆਦਾ ਸਬਰ ਨਹੀਂ ਹੈ ਅੱਜ ਦੇ ਟਾਈਮ ਵਿੱਚ। ਲੋਕ ਬਿਲਕੁਲ ਹੀ ਉਹ ਹੋ ਗਏ ਵੇ ਕਿ ਅਸੀਂ ਪਤਾ ਨਹੀਂ ਕਿਆ ਹੋ ਗਏ ਵੇ, ਲੋਕਾਂ ਦਾ ਇੰਨਾ ਜ਼ਿਆਦਾ ਗਰਮ ਸੁਭਾਅ ਹੋ ਗਿਆ ਵਾ। ਤੇ ਦੇਖੋ, ਥੋੜ੍ਹਾ ਜਿਹਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅਗਰ ਤੁਹਾਨੂੰ ਅਧਿਕਾਰੀ ਕਹਿ ਰਿਹਾ ਏ, ਪਹਿਲਾਂ ਤਾਂ ਤੁਸੀਂ ਖੁਦ ਹੀ ਸੋਚੋ ਕਿ ਇੰਨੀ ਜ਼ਿਆਦਾ ਭੀੜ ਹੈ ਉੱਥੇ ਕਿ ਲੋਕ ਲਾਈਨ ਵਿੱਚ ਲੱਗੇ ਨੇ, ਤੇ ਤੁਸੀਂ ਵੀ ਲਾਈਨ ਬਣਾ ਲਓ। ਉਹਦੇ 'ਚ ਕੀ ਹੈ, ਅਗਰ ਤੁਹਾਡਾ ਟਾਈਮ ਅੱਧਾ ਘੰਟਾ, 1 ਘੰਟਾ ਫਾਲਤੂ ਲੱਗ ਜਾਂਦਾ, ਆਪਣੇ ਬੱਚੇ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ ਹੈ। ਤੁਹਾਡੇ ਬੱਚੇ ਦਾ ਕੰਮ ਹੋ ਜਾਣਾ ਸੀਗਾ, ਉਹਦੇ ਟੀਕਾ ਲੱਗ ਜਾਣਾ ਸੀਗਾ। ਦੇਖ ਲਓ, ਗੱਲ ਵੱਧਦੇ ਵੱਧਦੇ ਰਹਿ ਗਈ, ਮਤਲਬ ਲੜਾਈ ਹੋਣ ਤੋਂ ਉੱਥੇ ਬਚਾਅ ਹੋ ਗਿਆ। ਕਿ ਕਹਿਣ ਤੋਂ ਭਾਵ ਕਿ ਲੋਕਾਂ ਨੂੰ ਥੋੜ੍ਹਾ ਸਬਰ ਰੱਖਣਾ ਚਾਹੀਦਾ ਹੈ, ਪੇਸ਼ੈਂਸ ਰੱਖਣਾ ਚਾਹੀਦਾ ਹੈ ਕਿ ਸਾਨੂੰ।
ਰਲ ਮਿਲ ਕੇ ਚੱਲਣਾ ਚਾਹੀਦਾ ਵਾ। ਬਟ ਅੱਜ ਦੇ ਟਾਈਮ ਵਿੱਚ ਐਦਾਂ ਦਾ ਸਭ ਕੁਝ ਨਹੀਂ ਹੁੰਦਾ ਹੈਗਾ। ਅੱਜ ਕੱਲ੍ਹ ਅਸੀਂ ਕਿਸੇ ਨੂੰ ਓਏ ਨਹੀਂ ਕਹਿ ਸਕਦੇ। ਅਗਰ ਕਿਸੇ ਦਾ ਭਲਾ ਕਰਨਾ ਚਾਹੋ ਨਾ, ਤਾਂ ਵੀ ਲੋਕ ਸਮਝਦੇ ਕਿ ਪਤਾ ਨਹੀਂ ਸਾਡਾ ਭਲਾ ਕਿਉਂ ਕਰ ਰਹੇ ਹੋ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਕਿ ਉਸ ਬੰਦੇ ਨੇ ਸਹੀ ਕੀਤਾ, ਉਹਨੂੰ ਐਦਾਂ ਉਸ ਅਧਿਕਾਰੀ ਨੂੰ ਬੋਲਣਾ ਚਾਹੀਦਾ ਸੀ ਜਾਂ ਨਹੀਂ ਬੋਲਣਾ ਚਾਹੀਦਾ ਸੀ। ਤਾਂ ਮੈਂ ਕਿਹਾ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਜਾਵੇ ਕਿ ਅੱਜ ਦੇ ਟਾਈਮ ਵਿੱਚ ਲੋਕਾਂ ਕੋਲ ਬਿਲਕੁਲ ਸਬਰ ਨਾਂ ਦੀ ਚੀਜ਼ ਨਹੀਂ ਹੈਗੀ, ਜਦ ਕਿ ਉੱਥੇ ਮੇਰੇ ਬੱਚੇ ਖੁਦ ਵੱਡੇ ਨੇ ਤੇ ਮੈਂ ਉੱਥੇ ਕਿਸੇ ਦੀ ਹੈਲਪ ਕਰਨ ਗਈ ਸੀਗੀ, ਮੇਰੇ ਉੱਥੇ 2 ਤੋਂ 2.5 ਘੰਟੇ ਲੱਗ ਗਏ। ਤਾਂ ਦੇਖ ਲਓ, ਮੈਂ ਮਤਲਬ ਸੋਚਿਆ ਸੀਗਾ ਬੱਚੇ ਬਾਰੇ ਕਿ ਚਲੋ ਬੱਚੇ ਦੇ ਟੀਕੇ ਵਗੈਰਾ ਲੱਗ ਜਾਣਗੇ ਤਾਂ ਥੋੜਾ ਭਲਾ ਹੋ ਜਾਏਗਾ, ਹੈ ਨਾ? ਪਰ ਲੋਕ ਜ਼ਿਆਦਾ ਅੱਜ ਕੱਲ੍ਹ ਪਤਾ ਨਹੀਂ ਕਿਆ ਹੀ ਬਣ ਗਿਆ ਵਾ ਦੁਨੀਆ ਦਾ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਏ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੇ ਚੈਨਲ ਪੰਜਾਬੀ ਵਲੌਗਰ ਸਿਮਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਅਸੀਂ ਤੁਹਾਨੂੰ ਹੁਣ ਹੋਰ ਕਿਸੇ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ ਜੀ।